ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਜਿੰਦ ਜਾਨ ਵਾਲੀ ਜਰਸੀ ਤਾਜੀ ਸੂਈ ਵੀ ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ, ਇਹ ਸੇਲ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਆਪਾਂ ਪਰਸੋਂ ਵੀਡੀਓ ਕਵਰ ਕਰੀ ਸੀ, ਬਹਿ ਕੇ ਪਸ਼ੂ ਸਾਰੇ?
ਹਾਂਜੀ ਹਾਂ, ਬਹੁਤ ਸੋਹਣੇ ਵਿਕੇ ਜੀ।
ਤੇ ਬਾਈ, ਜਿਹੜੀ ਬੈੜ ਆਪਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਸਰਾ ਸੂਆ ਸੂਈ ਹੈ ਜੀ, ਤੇ ਇਹ ਅੱਜ ਸਵੇਰ ਦੀ ਸੂਈ ਹੈ, ਬੱਚੇ ਨੂੰ ਇਹਨੇ ਜਨਮ ਦਿੱਤਾ ਜੀ।
ਅੱਛਾ, ਬੱਚੀ ਦਿੱਤੀ ਆ?
ਬੱਚੇ ਬਹੁਤ ਵਧੀਆ ਸੋਹਣੇ ਪਾਉਂਦੀ ਹੈ ਜੀ। ਨਹੀਂ ਨਹੀਂ, ਬੱਚਾ ਜੀ।
ਅੱਛਾ, ਮਗਰ ਆ ਗਿਆ ਬੱਚਾ। ਜੇਰ ਜਰੋਕਿਆ ਬਿਲਕੁਲ?
ਜੇਰ ਵਗੈਰਾ ਦੀ ਆਪਣੇ ਕੋਲ ਵੀਡੀਓ ਬਣੀ ਹੋਈ ਜੀ, ਫੁੱਲ ਗਾਰੰਟੀ ਹੈ ਜੀ।
ਸੋ ਜੇਰ ਵਗੈਰਾ ਓਕੇ ਤੇ ਬਾਕੀ ਲੇਵਾ ਦੇਖੋ ਯਾਰ ਪੁੱਤਾਂ ਦਾ, ਕਿਆ ਬਾਤਾਂ, ਤੇ ਸੋਹਣਾ ਸਾਫ ਸੁਥਰਾ ਲੇਵਾ। ਤੇ ਦੁੱਧ ਬਾਈ ਜੀ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਇਹਦਾ ਤੇਈ ਬਾਈ ਤੇਈ ਕਿਲੋ ਦਿੱਤਾ ਹੋਇਆ ਜੀ ਪਲੂਣ ਦਾ।
ਚੋਣ ਚਵਾ ਕਿਵੇਂ ਆ?
ਜਮਾ ਐਨ ਇੱਕ ਨੰਬਰ ਆ ਜੀ, ਮੁੱਠੀ ਵਾਲਾ ਥਣ ਲੱਗਿਆ।
ਸੋ ਵੀਰੋ, ਚਵਾਈ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣਾ ਮੋਟਾ ਮੋਟਾ। ਤੇ ਬਾਈ ਜੀ, ਚਵਾਈ ਦਾ ਤਾਂ ਆਉਂਦਾ ਉਹ ਨਜ਼ਾਰਾ ਜਮਾ।
ਜਮਾ ਐਨ ਇੱਕ ਨੰਬਰ ਝੋਨਾ ਢਿੱਲੋਂ, ਕੋਈ ਬੇਫਿਕਰ ਹੋ ਕੇ ਬੰਦਾ ਲੈ ਸਕਦਾ
ਜੀ। ਤੇ ਮਗਰ ਰਸਨਾ ਦੇਖੋ ਯਾਰ, ਚੋਣ ਦੇਖੋ ਯਾਰ, ਕਿਆ ਬਾਤਾਂ, ਜਿਹਾ ਜਿਹਾ ਨਵਾਂ ਬੁੱਟ ਏਜੰਸੀ ਕਢਾਇਆ ਦਾ ਸਵਾਦ ਆਉਂਦਾ ਨਾ, ਉਹ ਜਿਹਾ ਸਵਾਦ ਆਉਂਦਾ ਚੋਣ ਦਾ ਇਹਦਾ। ਤੇ ਬਾਈ ਜੀ, ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਹਾਈ ਦਾ ਚੀਪਾ ਹੀ ਮਾਰੀ ਜਾਂਦੀ ਹੈ।
ਆ ਸਵੇਰੇ ਸੂਈ ਜਾਣਾ।
ਹਾਂ,
ਰੇਟ ਇਹਦੇ ਵੇਚਣ ਵਾਲਾ?
ਚਲੋ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਪਝੱਤਰ ਹਜ਼ਾਰ ਰੁਪਏ ਦੀ ਵੈਟ ਦੇਵਾਂਗੇ।
ਗੁੰਜਾਇਸ਼ ਹੋ ਜਾਊਗੀ?
ਮੁੱਲ ਅੱਸੀ ਕਰਾ ਲਓ, ਬਿਆਸੀ ਕਰਾ ਲਓ, ਪਝੱਤਰ ਹਜ਼ਾਰ ਚੋਂ ਬਸ ਮਾਨਤਾਨ ਕਰਾਂਗੇ।
ਜੇਰ ਧਾਰ ਹੋ ਕੇ ਦੁੱਧ ਕਿੰਨਾ ਮੰਨ ਕੇ ਲੈ ਜਾਈਏ ਇਸ ਬੰਦਾ?
ਦੁੱਧ ਵੀਰੇ ਵੀਹ ਪਲੱਸ ਮੰਨ ਲਿਆ ਆਪਾਂ, ਪੱਚੀ ਨਹੀਂ ਕਹਿੰਦੇ, ਚੌਵੀ ਨਹੀਂ ਕਹਿੰਦੇ, ਵੀਹ ਪਲੱਸ ਖਰਾ ਦੇ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ ਯਾਰ, ਕਿਆ ਬਾਤਾਂ, ਸਾਫ ਸੁਥਰੀ ਤੇ ਜਿੰਦ ਜਾਨ, ਬਰੀਡ ਕੁਆਲਿਟੀ ਬਹੁਤ ਆ। ਦੂਜਾ ਸੂਆ ਤਾਜੀ ਸੂਈ ਆ ਤੇ ਬਾਕੀ ਕੱਦ ਬੈੱਡ ਜਿੰਦ ਜਾਨ ਵਾਲੀ ਆ। ਰੇਟ ਆ ਗਿਆ ਤੇ ਪਝੱਤਰ ਹਜ਼ਾਰ ਹਨਾ?
ਹਾਂਜੀ ਹਾਂ।
ਪਝੱਤਰ ਚੋਂ ਮੌਕੇ ਤੇ ਗੁੰਜਾਇਸ਼ ਹੋ ਜੀ। ਮਗਰ ਬੱਚਾ
ਨਾੜਾ ਨੂੜਾ ਦਿਖਾ ਦੇ ਲੇਵੇ ਤੇ, ਜਿੱਦੇ ਬੱਚੀ ਨੂੰ ਹਫਤਾ ਹੋ ਗਿਆ ਨਾ ਸੂਈ ਨੂੰ, ਰੋਹ ਹੋਰ ਹੋਣਾ ਬੱਚੀ ਦਾ।
ਸੋ ਮੂੰਹ ਮੱਥੇ ਦੀ ਬੜੀ ਪਿਆਰੀ ਹੈ ਤੇ ਬਾਕੀ ਜਿੰਦ ਜਾਨ ਯਾਰ ਸਾਫ ਸੁਥਰੀ, ਲੇਵਲ ਲੂਵਾ ਭਾਂਡਾ ਚੰਗਾ ਹਨਾ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਤੇ ਪਝੱਤਰ ਚੋਂ ਵੀਰ ਮਾਨਤਾਨ ਮੌਕੇ ਤੇ ਕਰ ਦੂਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸੋ ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।